ਤਾਂ ਪਤੀ ਦੇ ਜੇਲ੍ਹ ਜਾਣ ਤੋਂ ਬਾਅਦ ਪਤਨੀ ਨੇ ਘਰ ਚਲਾਉਣ ਅਤੇ ਆਪਣੀ ਡਿਲੀਵਰੀ ਦੇ ਲਈ ਪੈਸੇ ਇਕੱਠੇ ਕਰਨ ਦੇ ਲਈ ਨਸ਼ੇ ਦੇ ਧੰਦੇ ਦੇ ਵਿੱਚ ਕਦਮ ਰੱਖਿਆ। ਤਾਂ ਖੰਨਾ ਪੁਲਿਸ ਨੇ ਕਾਰਵਾਈ ਕਰਦੇ 7 ਮਹੀਨੇ ਦੀ ਗਰਭਵਤੀ ਮਾਹੀ ਰਾਜਪੂਤ ਅਤੇ ਉਸ ਦੇ ਸਾਥੀ ਸੁਖਵਿੰਦਰ ਸਿੰਘ ਉਰਫ ਸੁੱਖਾ ਨੂੰ 15 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ। ਦੋਵਾਂ ਖਿਲਾਫ ਐਨਡੀਪੀਐਸ ਐਕਟ ਅਧੀਨ ਮਾਮਲਾ ਦਰਜ ਕਰਕੇ ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਜਾਣਕਾਰੀ ਮੁਤਾਬਕ ਮਾਹੀ ਰਾਜਪੂਤ ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦੀ ਰਹਿਣ ਵਾਲੀ ਹੈ ਤੇ ਉਸ ਦਾ ਪਤੀ ਅਰਸ਼ਦੀਪ ਸਿੰਘ 1 ਮਹੀਨੇ ਪਹਿਲਾਂ ਡਕੈਤੀ ਦੀ ਯੋਜਨਾ ਬਣਾਉਂਦੇ ਹੋਏ ਪੁਲਿਸ ਦੇ ਹੱਥੇ ਚੜ੍ਹ ਗਿਆ ਸੀ। ਇਸ ਵੇਲੇ ਜੇਲ੍ਹ ਦੇ ਵਿੱਚ ਹੈ ਤੇ ਪਤੀ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਮਾਹੀ ਨੇ ਸੁੱਖੇ ਦੇ ਨਾਲ ਮਿਲ ਕੇ ਚਿੱਟਾ ਸਪਲਾਈ ਕਰਨਾ ਸ਼ੁਰੂ ਕਰ ਦਿੱਤਾ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮਾਹੀ ਨੂੰ ਆਪਣੇ ਪਤੀ ਦੀ ਜ਼ਮਾਨਤ ਅਤੇ ਆਪਣੀ ਗਰਭ ਅਵਸਥਾ ਦੌਰਾਨ ਡਿਲੀਵਰੀ ਦੇ ਲਈ ਪੈਸਿਆਂ ਦੀ ਜ਼ਰੂਰਤ ਸੀ, ਇਸ ਕਰਕੇ ਉਹ ਸੁੱਖੇ ਦੇ ਨਾਲ ਮਿਲ ਕੇ ਨਸ਼ੇ ਦੀ ਸਪਲਾਈ ਕਰਨ ਲੱਗ ਪਈ। ਤਾਂ ਡੀਐਸਪੀ ਅੰਮ੍ਰਿਤਪਾਲ ਸਿੰਘ ਮੁਤਾਬਕ ਥਾਣਾ ਸਿਟੀ ਖੰਨਾ ਨੇ ਹੋਰ ਕੀ ਕੁਝ ਖੁਲਾਸੇ ਕੀਤੇ ਨੇ, ਆਓ ਜਾਣਦੇ ਹਾਂ।
ਏਐਸਆਈ ਪ੍ਰਗਟ ਸਿੰਘ ਦਾ ਨਾਕਾ ਲੱਗਿਆ ਹੋਇਆ ਸੀਗਾ ਜਾਂ ਮੇਨ ਰੋਡ ਦੇ ਉੱਪਰ ਹੀ, ਤੇ ਇਹਨਾਂ ਨੇ ਦੇਖਿਆ ਵੀ ਇੱਕ ਮੋਟਰਸਾਈਕਲ ਸਵਾਰ ਮੋਨਾ ਵਿਅਕਤੀ, ਜਿਹਦੇ ਪਿੱਛੇ ਇੱਕ ਲੇਡੀ ਬੈਠੀ ਹੋਈ ਹੈ, ਇਹ ਆ ਰਹੇ ਸੀਗੇ। ਤੇ ਜਦੋਂ ਨਾਕਾ ਦੇਖ ਕੇ ਨੇ ਮੋਨੇ ਵਿਅਕਤੀ ਨੇ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਸੁਖਮੰਦਰ ਸਿੰਘ ਏਲੀਅਸ ਸੁੱਖਾ ਹੈ, ਤੇ ਜਿਹੜੀ ਉਹਦੇ ਨਾਲ ਲੇਡੀ ਸੀ ਉਹਦਾ ਨਾਮ ਮਾਹੀ ਰਾਜਪੂਤ ਹੈ ਤੇ ਉਹਦੇ ਹਸਬੈਂਡ ਦਾ ਨਾਮ ਅਰਸ਼ਦੀਪ ਹੈ, ਜਿਹੜੀ ਸੁਲਤਾਨਵਿੰਡ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਹੈ। ਇਹਨੇ ਇੱਕ ਆਪਦੇ ਲੋਅਰ ਦੀ ਜੇਬ ਚੋਂ ਲਿਫਾਫੀ ਕੱਢ ਕੇ ਛੋਟੀ ਜਿਹੀ ਉਹ ਪਿੱਛੇ ਬੈਠੀ ਲੇਡੀ ਨੂੰ ਫੜਾਤੀ ਤੇ ਉਹਨੇ ਸੁੱਟ ਦਿੱਤੀ। ਜਦੋਂ ਇਹਨਾਂ ਨੂੰ ਸ਼ੱਕ ਦੇ ਬਿਨਾਂ ਤੇ ਕਾਬੂ ਕਰਕੇ ਤੇ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜੀ ਲਿਫਾਫੀ ਸੀ ਉਹਦੇ 'ਚ ਦੇਖਿਆ ਗਿਆ ਤਾਂ ਉਹਦਾ ਜਿਹੜਾ ਉਹਦੇ 'ਚ ਸਮਾਨ ਸੀ ਉਹਦਾ ਵਜ਼ਨ ਕੀਤਾ ਗਿਆ ਉਹ 15 ਗ੍ਰਾਮ ਨਿਕਲਿਆ, ਜਿਹਨੂੰ ਬਾਅਦ 'ਚ ਅਸੀਂ ਜਿਹੜੀ ਸਾਡੀ ਐਨਡੀਪੀਐਸ ਕਿੱਟ ਹੁੰਦੀ ਹੈ, ਡਰੱਗ ਡਿਟੈਕਸ਼ਨ ਟੈਸਟ, ਉਹਦੇ 'ਚ ਚੈੱਕ ਕੀਤਾ ਗਿਆ ਤਾਂ ਉਹ ਹੀਰੋਇਨ ਸੀ। ਇਹਨਾਂ ਦੋਨਾਂ ਦੇ ਉੱਤੇ FIR number 98 under section 2185 PS city 1 ਦਰਜ ਕਰਕੇ ਤੇ ਕਾਰਵਾਈ ਸ਼ੁਰੂ ਕੀਤੀ ਗਈ।
ਇਹਨਾਂ ਤੋਂ ਪਹਿਲੇ ਵੀ ਪਰਚੇ ਦਰਜ ਨੇ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਪਤਾ ਕਰ ਰਹੇ ਹੈ। ਇਹ ਜ਼ਰੂਰ ਪਤਾ ਲੱਗਿਆ ਵੀ ਜਿਹੜਾ ਇਹਦਾ ਮਾਹੀ ਰਾਜਪੂਤ ਦਾ ਹਸਬੈਂਡ ਹੈ ਅਰਸ਼ਦੀਪ ਸਿੰਘ ਏਲੀਅਸ ਗੋਪੀ, ਉਹ ਮਹੀਨਾ 2 ਮਹੀਨੇ ਪਹਿਲਾਂ ਦਾ 399 402।